ਕੌਮਾਂਤਰੀ ਹਾਕੀ ਸੰਘ ਅਤੇ ਹਾਕੀ ਇੰਡੀਆ ਦੀਆਂ ਹਦਾਇਤਾਂ ਤੇ ਮਾਤਾ ਸਾਹਿਬ ਕੌਰ ਹਾਕੀ ਅਕਾਦਮੀ ਜਰਖੜ ਨੇ ਓਲੰਪਿਕ ਡੇ ਖੇਡ ਭਾਵਨਾ, ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਹੈ। ਇਸ ਮੌਕੇ ਤੇ 100 ਤੋਂ ਵੱਧ ਸਬ ਜੂਨੀਅਰ ਤੇ ਜੂਨੀਅਰ ਖਿਡਾਰੀਆਂ ਨੇ ਓਲੰਪਿਕ ਡੇ ਦੇ ਵਿੱਚ ਸ਼ਮੂਲੀਅਤ ਕਰਦਿਆਂ ਹਾਕੀ ਦੇ ਓਲੰਪੀਅਨ ਖਿਡਾਰੀ ਬਣਨ ਦਾ ਪ੍ਰਣ ਵੀ ਕੀਤਾ ਹੈ। ਇਸ ਮੌਕੇ ਤੇ ਰੇਲਵੇ ਤੇ ਅੰਤਰਰਾਸ਼ਟਰੀ ਪੱਧਰ ਦੇ ਸਾਈਕਲਿਸਟ ਜਗਦੀਪ ਸਿੰਘ ਕਾਹਲੋਂ ਨੇ ਖਿਡਾਰੀਆਂ ਨੂੰ ਓਲੰਪਿਕ ਦਿਵਸ ਦੀ ਮਹਾਨਤਾ, ਅਹਿਮੀਅਤ ਅਤੇ ਖੇਡ ਭਾਵਨਾ ਦੀ ਅਹਿਮੀਅਤ ਦੇ ਬਾਰੇ ਜਾਣੂ ਕਰਵਾਇਆ ਹੈ।
ਮਾਤਾ ਸਾਹਿਬ ਕੌਰ ਜਰਖੜ ਹਾਕੀ ਅਕੈਡਮੀ ਜਰਖੜ ਵਿਖੇ ਜੋ ਕਿ ਓਲੰਪਿਕ ਡੇ ਦੇ ਵਿਸ਼ੇਸ਼ ਦਿਨ ਦੇ ਨੂੰ ਬੜੇ ਵਧੀਆ ਤਰੀਕੇ ਨਾਲ ਮਨਾਇਆ ਗਿਆ, ਜਿਹਦੇ ਵਿੱਚ ਜੂਨੀਅਰ ਵਰਗ ਦੇ ਮੈਚ ਕਰਵਾਏ ਗਏ ਔਰ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਓਲੰਪਿਕ ਦੀ ਮਹੱਤਤਾ, ਓਲੰਪਿਕ ਬਾਰੇ ਕਿੱਦਾਂ, ਓਲੰਪਿਕ ਦਾ ਇਤਿਹਾਸ, ਓਲੰਪਿਕ ਕਿੱਦਾਂ ਸ਼ੁਰੂ ਹੋਈ ਔਰ ਕਿਸ ਤਰ੍ਹਾਂ ਓਲੰਪਿਕ 23 ਜੂਨ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਉਹਦੇ ਬਾਰੇ ਜਾਣੂ ਕਰਵਾਇਆ ਗਿਆ। ਔਰ ਨਾਲ ਇੱਕ ਐਗਜੀਬਿਸ਼ਨ ਮੈਚ ਜੋ ਇੱਕ ਜੂਨੀਅਰ ਵਰਗ ਦਾ ਇੱਥੇ ਬੜੇ ਵਧੀਆ ਤਰੀਕੇ ਨਾਲ ਖੇਡਿਆ ਗਿਆ ਔਰ ਨਾਲ ਹੀ ਬੱਚਿਆਂ ਨੂੰ ਪ੍ਰੇਰਨਾ ਸਰੋਤ ਜਿਹੜੇ ਸਾਡੇ ਜਰਖੜ ਹਾਕੀ ਅਕੈਡਮੀ ਦੇ ਸਪੋਰਟਸਮੈਨ ਨੇ, ਜਿਹੜੇ ਹਾਕੀ ਦੇ ਇਸ ਟਾਈਮ ਕੁਝ ਪਲੇਅਰ ਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਖੇਡੇ, ਉਹਨਾਂ ਬਾਰੇ, ਉਹਨਾਂ ਦੇ ਮੈਚਿਸ ਬਾਰੇ ਦੱਸਿਆ ਗਿਆ। ਔਰ ਨਾਲ ਹੀ ਸਪੋਰਟਸਮੈਨਾਂ ਨੂੰ, ਹਾਕੀ ਦੇ ਪਲੇਅਰਾਂ ਨੂੰ ਕਿੱਟਾਂ ਵੰਡੀਆਂ ਗਈਆਂ ਔਰ ਨਾਲ ਟੀ-ਸ਼ਰਟਾਂ ਦੇ ਕੇ ਸਨਮਾਨ ਵੀ ਕੀਤਾ ਗਿਆ, ਜਿਨ੍ਹਾਂ ਨੇ ਅੱਛੇ ਮੈਚ ਦੇ ਵਿੱਚ ਕੋਈ ਬੈਸਟ ਸਕੋਰਰ ਰਿਹਾ ਜਾਂ ਕਿਸੇ ਨੇ ਕੁਝ ਅੱਛਾ ਪਰਫਾਰਮ ਕੀਤਾ, ਬੈਸਟ ਗੋਲਕੀਪਰ ਰਿਹਾ, ਉਹਨਾਂ ਨੂੰ। ਔਰ ਨਾਲ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਜੋ ਇੱਕ ਜਰਖੜ ਹਾਕੀ ਅਕੈਡਮੀ ਨੇ ਇੱਕ ਮੋਟੋ ਲੈ ਕੇ ਚੱਲੇ ਨੇ ਕਿ ਇਸ ਗਰਾਸ ਰੂਟ ਤੋਂ ਓਲੰਪੀਅਨ ਪੈਦਾ ਹੋਣ, ਔਰ ਉਮੀਦ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਸੈਵਨ ਸਾਈਡ ਨਵੀਂ ਨੀਲੇ ਰੰਗ ਦੀ ਐਸਟ੍ਰੋਟਰਫ ਲੱਗੀ ਹੈ, ਉਹਦੇ ਵਿੱਚੋਂ ਅੱਛੇ ਸਪੋਰਟਸਮੈਨ ਨਿਕਲਣਗੇ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਗਰਾਊਂਡਾਂ ਵਿੱਚੋਂ ਨਿਕਲ ਕੇ, ਇਹਨਾਂ ਪੇਂਡੂ ਪੱਧਰ ਦੇ ਖਿਡਾਰੀ ਗਰਾਊਂਡਾਂ ਨਿਕਲ ਕੇ ਬੱਚੇ ਓਲੰਪਿਕ ਲੈਵਲ ਤੇ, ਜਿਸ ਤਰ੍ਹਾਂ ਹਰ ਸਮੇਂ ਹਾਕੀ ਦੇ ਵਿੱਚ ਹਾਕੀ ਨੇ ਹਿੰਦੁਸਤਾਨ ਨੂੰ ਬਹੁਤ ਤਗਮੇ ਜਿਤਾਏ ਨੇ ਔਰ ਆਸ ਕਰਦੇ ਹਾਂ ਕਿ ਉਹ ਦਿਨ ਦੁਬਾਰਾ ਪਰਤਣਗੇ ਔਰ ਹਾਕੀ ਦੇ ਵਿੱਚ ਇਹਨਾਂ ਗਰਾਊਂਡਾਂ ਤੋਂ ਨਿਕਲ ਕੇ ਸਪੋਰਟਸਮੈਨ ਓਲੰਪਿਕ 'ਚ ਮੈਡਲ ਜਿੱਤਣਗੇ।
ਇਸ ਮੌਕੇ ਤੇ ਜਰਖੜ ਹਾਕੀ ਅਕਾਦਮੀ ਦੇ ਚੋਣ ਟਰਾਇਲ ਸ਼ੁਰੂ ਹੋਣ ਪ੍ਰਤੀ ਖਿਡਾਰੀਆਂ ਦੇ ਵਿੱਚ ਵੀ ਭਾਰੀ ਉਤਸ਼ਾਹ ਵੇਖਿਆ ਗਿਆ ਹੈ। ਖੇਡ ਵਿਭਾਗ ਦੇ ਵੱਲੋਂ ਜ਼ਿਲ੍ਹਾ ਖੇਡ ਅਧਿਕਾਰੀ ਕਰਤਾਰ ਸਿੰਘ ਸੈਂਬੀ ਦੀ ਰਹਿਨੁਮਾਈ ਦੇ ਹੇਠ ਲਏ ਗਏ ਚੋਣ ਟਰਾਇਲਾਂ ਦੇ ਵਿੱਚ ਖਿਡਾਰੀਆਂ ਨੇ ਭਾਰੀ ਉਤਸ਼ਾਹ ਵਿਖਾਇਆ ਹੈ। ਇਸ ਮੌਕੇ ਤੇ 125 ਦੇ ਕਰੀਬ ਖਿਡਾਰੀਆਂ ਨੇ ਚੋਣ ਟਰਾਇਲਾਂ ਦੇ ਵਿੱਚ ਹਿੱਸਾ ਲਿਆ ਹੈ। ਖੇਡ ਵਿਭਾਗ ਦੇ ਵੱਲੋਂ ਚੋਣ ਕਮੇਟੀ ਦੇ ਵੱਲੋਂ ਮੈਡਮ ਅਰੁਣਜੀਤ ਕੌਰ ਦੀ ਅਗਵਾਈ ਦੇ ਹੇਠ ਅੰਡਰ 17 ਸਾਲ ਅਤੇ ਅੰਡਰ 19 ਸਾਲ ਖੇਡ ਵਿੰਗਾਂ ਦੇ ਚੋਣ ਟਰਾਇਲਾਂ ਨੂੰ ਅੰਤਿਮ ਰੂਪ ਦਿੱਤਾ ਗਿਆ, ਜਿਸ ਦੇ ਵਿੱਚ 50 ਦੇ ਕਰੀਬ ਖਿਡਾਰੀ ਚੁਣੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਅੰਤਿਮ 32 ਖਿਡਾਰੀਆਂ ਦੀ ਸੂਚੀ ਤਿਆਰ ਕੀਤੀ ਜਾਵੇਗੀ। ਚੁਣੇ ਗਏ ਖਿਡਾਰੀਆਂ ਨੂੰ ਖੇਡ ਵਿਭਾਗ ਦੇ ਨਿਯਮਾਂ ਦੇ ਮੁਤਾਬਿਕ ਖਾਣ ਪੀਣ ਅਤੇ ਰਹਿਣ ਸਹਿਣ ਦੀਆਂ ਸਹੂਲਤਾਂ ਤੋਂ ਇਲਾਵਾ ਹਾਕੀ ਦੀ ਆਧੁਨਿਕ ਟ੍ਰੇਨਿੰਗ ਦੇਣ ਦਾ ਪ੍ਰਬੰਧ ਵੀ ਕੀਤਾ ਜਾਵੇਗਾ।
ਅੱਜ 23 ਜੂਨ ਓਲੰਪਿਕ ਡੇ ਹੈ ਔਰ ਅਸੀਂ ਅੱਜ ਦੇ ਦਿਨ ਅਸੀਂ ਇੱਥੇ ਪੰਜਾਬ ਸਪੋਰਟਸ ਡਿਪਾਰਟਮੈਂਟ ਵੱਲੋਂ ਟਰਾਇਲਸ ਵੀ ਰੱਖੇ ਨੇ। ਜਰਖੜ ਅਕੈਡਮੀ, ਜਿਹੜੀ ਕਿ ਬਹੁਤ ਹੀ ਉਚਾਈਆਂ ਤੇ ਜਾ ਰਹੀ ਹੈ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇੱਥੋਂ ਦੇ ਪਲੇਅਰ ਜਿੰਨੇ ਵੀ ਆਉਣ, ਉਹ ਬਹੁਤ ਉਚਾਈਆਂ ਤੇ ਪਹੁੰਚਣ ਔਰ ਇੱਥੋਂ ਕੁਝ ਬਣ ਕੇ ਜਾਣ। ਔਰ ਬੱਚਿਆਂ ਦੇ ਵਿੱਚ ਡੈਡੀਕੇਸ਼ਨ ਬਹੁਤ ਜ਼ਿਆਦਾ ਹੈ ਔਰ ਇੱਥੋਂ ਦਾ ਮਾਹੌਲ ਵੀ ਬਹੁਤ ਅੱਛਾ ਹੈ ਤੇ ਮੈਂ ਅੱਜ ਇੰਡੀਅਨ ਹਾਕੀ ਫੈਡਰੇਸ਼ਨ ਨੂੰ ਵੀ ਓਲੰਪਿਕ ਡੇ ਦੀ ਵਧਾਈ ਦਿੰਦੀ ਹਾਂ।
ਇਸ ਮੌਕੇ ਤੇ ਅਕੈਡਮੀ ਦੇ ਡਾਇਰੈਕਟਰ ਜਗਰੂਪ ਸਿੰਘ ਜਰਖੜ ਨੇ ਆਏ ਖਿਡਾਰੀਆਂ ਦੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ ਹੈ।
ਅੱਜ ਮਾਤਾ ਸਾਹਿਬ ਕੌਰ ਹਾਕੀ ਅਕੈਡਮੀ ਜਰਖੜ ਵੱਲੋਂ FIH ਅਤੇ ਹਾਕੀ ਇੰਡੀਆ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਓਲੰਪਿਕ ਡੇ ਮਨਾਇਆ ਜਾ ਰਿਹਾ ਵਾ। ਅੱਜ ਦਾ ਦਿਨ ਆ ਜਿਹੜਾ ਇੱਕ ਸਾਡੇ ਸਪੋਰਟਸ ਲਈ ਬੜਾ ਰਿਸਪੈਕਟਡ ਡੇ ਹੈਗਾ ਵਾ ਕਿ ਕਿਉਂਕਿ ਤੇ ਅੱਜ ਦੇ ਦਿਨ ਅੱਜ ਤੋਂ 123 ਸਾਲ ਪਹਿਲਾਂ ਓਲੰਪਿਕ ਗੇਮਾਂ ਦੀ ਜਿਹੜੀ ਸਟਾਰਟਿੰਗ ਹੋਈ ਸੀਗੀ। ਅੱਜ ਸਾਰਾ ਵਰਲਡ ਇਸ ਦਿਨ ਨੂੰ ਇੱਕ ਸਪੋਰਟਸ ਸਪਿਰਿਟ ਵਜੋਂ ਮਨਾ ਰਿਹਾ ਵਾ ਤੇ ਜਿਹੜਾ ਓਲੰਪਿਕ ਡੇ, ਉਹਦੇ ਤਹਿਤ ਜਰਖੜ ਹਾਕੀ ਅਕੈਡਮੀ ਦੇ ਵਿੱਚ ਅੱਜ ਇੱਕ ਹਾਕੀ ਦੇ ਮੈਚ ਕਰਵਾਏ ਜਾ ਰਹੇ ਨੇ। ਉਹ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਅਸੀਂ ਇੱਥੇ ਮਤਲਬ ਇਕੱਠੇ ਕੀਤਾ ਵਾ ਤੇ ਅੱਜ ਦੇ ਇਸ ਦਿਨ ਦੇ ਮੌਕੇ ਤੇ ਸਾਡੇ ਜਿਹੜੇ ਜਰਖੜ ਹਾਕੀ ਅਕੈਡਮੀ ਦੇ ਚੀਫ ਪੈਟਰਨ ਨੇ ਬਾਈ ਸਰਜੀਤ ਸਿੰਘ ਜੀ ਸਾਹਨੇਵਾਲ, ਜੋ ਸਾਡੇ ਗੁਰਦੁਆਰਾ ਕਮੇਟੀ ਦੇ ਮੁੱਖ ਸਰਪ੍ਰਸਤ ਨੇ, ਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ ਸਰਦਾਰ ਹਰਪਾਲ ਸਿੰਘ ਜੀ ਲਹਿਲ, ਸਾਡੇ ਸੈਕਟਰੀ ਜਗਦੀਪ ਸਿੰਘ ਜੀ ਕਾਹਲੋਂ ਤੇ ਮੈਡਮ ਅਰਨਜੀਤ ਕੌਰ ਜੀ ਤੇ ਹੋਰ ਜਿੰਨੇ ਪਤਵੰਤੇ ਨੇ, ਉਹ ਸਾਰੇ ਉਚੇਚੇ ਤੌਰ ਤੇ ਪਹੁੰਚੇ ਨੇ। ਤੇ ਅੱਜ ਜਿਹੜਾ ਦਿਨ ਆ ਮੇਨ, ਅਸੀਂ ਬੱਚਿਆਂ ਲਈ ਨੂੰ ਇੱਕ ਪ੍ਰੇਰਨਾ ਸਰੋਤ ਬਣਾਉਣਾ, ਕਿਉਂਕਿ ਅੱਜ ਦੇ ਦਿਨ ਤੋਂ ਕੁਛ ਨਾ ਕੁਛ ਸਿੱਖ ਸਕਣ ਤੇ ਤਾਂ ਜੋ ਉਹ ਸਪੋਰਟਸ ਦੇ ਵਿੱਚ ਅੱਗੇ ਕੁਛ ਨਾ ਕੁਛ ਕਰ ਸਕਣ ਤੇ ਆਪਣੇ ਦੇਸ਼ ਦਾ ਨਾਮ, ਆਪਣੇ ਕੰਟਰੀ ਦਾ ਨਾਮ ਤੇ ਆਪਣੀ ਸਟੇਟ ਦਾ ਨਾਮ ਰੋਸ਼ਨ ਕਰ ਸਕਣ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਇੱਕ ਵਾਰ ਫੇਰ ਹਾਕੀ ਇੰਡੀਆ ਨੂੰ ਔਰ FIH ਨੂੰ ਤੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੂੰ ਤੇ ਵਧਾਈ ਦੇਵਾਂਗਾ ਤੇ ਜਿਨ੍ਹਾਂ ਦੇ ਯਤਨਾਂ ਸਦਕਾ ਕੰਟਰੀ ਦੇ ਵਿੱਚ ਸਪੋਰਟਸ ਡੇ ਮਨਾਇਆ ਜਾ ਰਿਹਾ ਵਾ। ਤੇ thank you.
Ludhiana ਤੋਂ ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾ, Pehredar ਟੀਵੀ।